2022 ਦੇ ਵਿੱਚ ਸੈਂਟਰਲਾਈਜੇਸ਼ਨ ਹੋਣ ਵਾਲੀ ਹੁੰਦੀ ਹੈ, ਅਮਿਤ ਸ਼ਾਹ ਤੱਕ ਬਿਆਨ ਦੇ ਦਿੰਦਾ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ ਹੈ। ਉਦੋਂ ਭਗਵੰਤ ਮਾਨ ਕਿੱਥੇ ਸੀਗਾ? ਭਗਵੰਤ ਮਾਨ ਉਦੋਂ ਕੀ ਕਰ ਰਿਹਾ ਸੀਗਾ? ਭਗਵੰਤ ਮਾਨ ਨੇ ਉਦੋਂ ਪੰਜਾਬ ਪੁਲਿਸ ਵੱਲੋਂ 1200 ਵਿਦਿਆਰਥੀ ਤੇ ਲਾਠੀਚਾਰਜ ਕਰਾਇਆ। ਸੰਗਰੂਰ ਜਾਂਦੇ ਆ, ਉਦੋਂ ਹੀ 2022 ਦੇ ਵਿੱਚ ਹੀ ਭਗਵੰਤ ਮਾਨ ਦੀ ਕੋਠੀ ਘੇਰਨ ਲਈ, ਉਦੋਂ ਭਗਵੰਤ ਮਾਨ ਕੀ ਕਰਾਉਂਦਾ ਵੀ ਐਡੇ ਦੋ ਟਰੱਕ ਅੱਗੇ ਰਖਵਾ ਦਿੰਦਾ ਕੋਠੀ ਦੇ, ਉਹ ਤੋਂ ਬਾਅਦ ਐਡੇ ਦੋ ਸਟੋਰੀ ਜਿੱਡੇ ਉਹ ਬੈਰੀਕੇਡ ਰਖਵਾ ਦਿੰਦਾ ਵੀ ਅਸੀਂ ਕੋਈ ਅੱਤਵਾਦੀ ਹਾਂ, ਅਸੀਂ ਵਿਦਿਆਰਥੀ ਪੰਜਾਬ ਦੇ ਹੱਕ ਲਈ, ਪੰਜਾਬ ਯੂਨੀਵਰਸਿਟੀ ਦੀ ਨੁਮਾਇੰਦਗੀ ਹੈ ਜਿਹੜੀ ਪੰਜਾਬ ਦੀ, ਉਹਦੀ ਦਾਅਵੇਦਾਰੀ ਹੈ, ਉਹਦੇ ਬਾਰੇ ਗੱਲ ਕਰਨ ਆਏ ਹਾਂ, ਉਹਦੇ ਹੱਕ ਲਈ ਲੜ ਰਹੇ ਹਾਂ ਤੇ ਤੁਸੀਂ ਤਾਂ ਡਾਂਗਾਂ ਵਰ੍ਹਾ ਰਹੇ ਹੋ।
हमें बोला जा रहा है कि आप क्या बोलोगे, आपके जेन्युइन ग्रीवेंसेस क्या होंगे वो भी हम डिसाइड करेंगे, आप कितनी ऊंची आवाज़ तक बोलोगे वो भी हम डिसाइड करेंगे। मतलब हम सोचे भी ना अब उनकी परमिशन के बिना। अगर प्रोटेस्ट का अधिकार हमसे ले लिया जाता, एफिडेविट का इशू नहीं होता, तो हम ये गारंटी लेकर बोल सकते हैं कि ये जो सेनेट इन्होंने आज डिसॉल्व किए, कब की डिसॉल्व कर दिए होता है इन लोगों ने। इसके अंतराल इन्होंने एक एफिडेविट लेकर आए जो कि अनडेमोक्रेटिक अनकॉन्स्टिट्यूशन है, क्योंकि उसमें हमारा जो भी फंडामेंटल राइट है, right to freedom of expression है, हमारा पीसफुल प्रोटेस्ट है, वो हमसे ले लिया जा रहा है।
ਹੁਣ ਦੇਖੋ, ਹੁਣ ਭਗਵੰਤ ਮਾਨ ਨੇ ਜਿਹੜਾ ਅੱਜ ਬਿਆਨ ਦਿੱਤਾ, ਉਹਦੇ ਵਿੱਚ ਉਹਨਾਂ ਨੇ ਬਸ ਇੰਨਾ ਕਹਿ ਦਿੱਤਾ ਵੀ ਇਹ ਤਾਂ ਜੀ ਬਹੁਤ ਗੈਰ ਜਮਹੂਰੀ ਗੱਲ ਹੈ, ਇਹ ਤਾਂ ਬਹੁਤ ਗਲਤ ਕੀਤਾ ਵੀ ਇਹ ਨਹੀਂ ਹੋ ਸਕਦਾ, ਇਹ ਨਾ ਇਹ ਗਲਤ ਹੋ ਗਿਆ। ਹੁਣ ਕੀ ਭਗਵੰਤ ਮਾਨ ਕੋਲ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਤਾਕਤ ਨਹੀਂ ਹੈਗੀ ਵੀ ਮਤਾ ਪਾਸ ਕਰਾ ਦਿਓ, ਮਤਾ ਪਾਸ ਕਰਾ ਕੇ ਤੁਸੀਂ ਸੈਂਟਰ ਸਰਕਾਰ ਨੂੰ ਭੇਜ ਦਿਓ, ਤੁਸੀਂ ਆਪ ਧਰਨੇ ਤੇ ਬਹਿ ਜਾਓ। 2.5 ਕਰੋੜ ਪਿੱਛੇ ਭਗਵੰਤ ਮਾਨ ਤਿਆਰ ਹੋ ਗਿਆ ਸੀ ਵੀ ਲੈ ਲਓ ਯੂਨੀਵਰਸਿਟੀ, ਭਾਜਪਾ ਸੰਘੀਆਂ ਨੂੰ ਦੇਣ ਲੱਗੇ ਸੀ ਯੂਨੀਵਰਸਿਟੀ। ਇਹ ਇਹਨਾਂ ਦੀ ਅਸਲੀਅਤ ਤਾਂ ਇਹ ਹੈ। ਤਾਂ ਜੇ ਸੱਚੀ ਲੋਕਾਂ ਨੂੰ ਹੁਣ ਦੱਸਣਾ ਚਾਹੁੰਦੇ ਨੇ ਵੀ ਅਸੀਂ ਬਦਲ ਗਏ ਹਾਂ, ਸਾਡੇ ਸਰੋਕਾਰ ਬਦਲ ਗਏ ਨਾ, ਤਾਂ ਫਿਰ ਇਹ ਕਰਕੇ ਦਿਖਾਉਣ। ਤੇ ਇੱਥੇ ਆਪਾਂ ਪੰਜਾਬ ਦੀ ਪੁਆਧ ਦੀ ਧਰਤੀ ਤੇ ਆਪਾਂ ਬੈਠੇ ਹਾਂ, ਹੁਣ ਇੱਥੋਂ ਦਾ ਜਿਹੜਾ ਹੁਣ ਹੱਕ ਹੈ ਤੁਸੀਂ ਹਰਿਆਣੇ ਨੂੰ ਦੇ ਰਹੇ ਹੋ, ਉਹਦੇ ਬਾਰੇ ਕਿਉਂ ਨਹੀਂ ਹੁੰਦੀ ਗੱਲ? ਮਤਲਬ ਲੋਕ ਇੱਥੇ ਹਰ ਸਾਲ 1 ਨਵੰਬਰ ਨੂੰ ਪੰਜਾਬ ਦਿਵਸ ਮਨਾਉਂਦੇ ਨੇ, ਹਰ ਸਾਲ ਇੱਥੇ ਰੈਲੀ ਨਿਕਲਦੀ ਹੈ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਦੋਂ ਭਗਵੰਤ ਮਾਨ ਕਿੱਥੇ ਹੁੰਦਾ?
तो उनका ये मानना है कि ये जो एफिडेविट है, इतना सबको पता है बेसिकली कि ये हमारे अभिव्यक्ति की आज़ादी को छीन रहा है और ये गलत है बिल्कुल। लेकिन उनको क्यों साइन करना पड़ा? क्योंकि उनको ये धमकी दी गई कि अगर वो साइन नहीं करेंगे तो उनकी एडमिशन ही कैंसिल कर दी जाएगी, उनको एग्जाम में नहीं बैठने दिया जाएगा।
ਜੋ ਵੀ ਕਨਸਟੀਟਿਊਸ਼ਨਲੀ ਜਿਹੜਾ ਵੀ ਸਾਡੇ ਕੋ ਰਾਹ ਆ, ਉਹ ਰਾਹ ਅਸੀਂ ਅਪਣਾਵਾਂਗੇ, ਲੇਕਿਨ ਪੰਜਾਬ ਯੂਨੀਵਰਸਿਟੀ ਤੇ ਜਿਹੜਾ ਕਬਜ਼ਾ ਕਰਨ ਦੀਆਂ ਸਾਜ਼ਿਸ਼ਾਂ ਭਾਜਪਾ ਦੀਆਂ ਜਾਂ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਚੋਂ ਖੋਹਣ ਦੀ ਜਿਹੜੀ ਸਾਜ਼ਿਸ਼ ਹੈ, ਬਿਲਕੁਲ ਕਾਮਯਾਬ ਨਹੀਂ ਹੋਣ ਦਿੱਤੀ।
ਅਸੀਂ ਇਹ ਕਹਿੰਦੇ ਹਾਂ ਵੀ ਮਾਲਵਿੰਦਰ ਕੰਗ ਠੀਕ ਹੈ, ਜੇ ਸਰਕਾਰ ਵਿੱਚ ਜੇ ਕੋਈ ਵਿਧਾਨ ਸਭਾ ਵਿੱਚ ਕੋਈ ਮਤਾ ਪਾਸ ਕਰਨ ਦੀ ਗੱਲ ਚਲਾਉਂਦੇ ਨੇ ਤਾਂ ਉਹ welcome ਕਰਦੇ ਹਾਂ ਅਸੀਂ, ਪਰ ਇਹ ਇੱਥੇ ਤੱਕ ਸੀਮਿਤ ਨਹੀਂ ਹੈਗੀ, ਆਪਾਂ ਇੰਡੀਵਿਜੂਅਲ ਤੱਕ ਸੀਮਿਤ ਨਹੀਂ ਕਰ ਸਕਦੇ ਕਿ ਪੂਰੀ ਧਿਰ ਸਾਡੇ ਨਾਲ ਆ ਕੇ ਖੜ੍ਹ ਰਹੀ ਹੈ ਜਾਂ ਫਿਰ ਇੱਕ ਫੋਟੋ ਆਪ ਹੈ। ਕੀ ਮੁੱਖ ਮੰਤਰੀ ਨੂੰ ਪੰਜਾਬ ਨਾਲ ਇੰਨਾ ਸਰੋਕਾਰ ਨਹੀਂ ਹੈਗਾ ਵੀ ਉਹ ਧਰਨੇ ਤੇ ਬਹਿ ਜੇ? 1881 'ਚ ਬਣੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾ ਰਹੀ ਹੈ, ਕਿ ਉਹਨੂੰ ਇੰਨਾ ਸਰੋਕਾਰ ਨਹੀਂ ਹੈਗਾ? ਇਹ ਉਹਦੇ ਲਈ ਸਵਾਲ ਹੈ ਵੀ ਉਹ ਜਵਾਬ ਜ਼ਰੂਰ ਦੇਣ ਇਹਦਾ।
Punjab university ਦੇ ਵਿੱਚ ਮੌਜੂਦ ਆ। ਕਹਿੰਦੇ ਤੁਹਾਡੇ ਹੱਕਾਂ ਦੇ ਉੱਤੇ ਡਾਕਾ ਤਾਂ ਪੈ ਹੀ ਰਿਹਾ ਹੈ, ਉਸ ਪਾਸੇ ਜੇ ਧਿਆਨ ਨਾ ਜਾਵੇ, ਜੇ ਆਵਾਜ਼ ਨਾ ਚੁੱਕੀ ਜਾਵੇ ਤਾਂ ਹੋਰ ਡਾਕੇ ਪੈਂਦੇ ਰਹਿੰਦੇ ਨੇ। ਇਸੇ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਵੇਂ ਅਸੀਂ ਸੁਣਦੇ ਆ ਰਹੇ ਹਾਂ ਕਿ 1.5 ਸਾਲ ਤੋਂ ਪਹਿਲਾਂ ਯੂਨੀਵਰਸਿਟੀ ਆਲਰੇਡੀ ਸੈਂਟਰ ਦੇ ਅਧੀਨ ਹੋ ਚੁੱਕੀ ਹੈ, ਤਾਂ ਉੱਥੇ ਹੀ ਜਿਹੜੇ ਚੋਣਾਂ ਨੂੰ ਲੈ ਕੇ ਜਾਂ ਕੋਈ ਧਰਨੇ ਨੂੰ ਲੈ ਕੇ ਇਸ ਤਰੀਕੇ ਦੇ ਸਵਾਲ ਪ੍ਰਸ਼ਾਸਨ ਚੁੱਕ ਰਿਹਾ ਕਿ ਨਹੀਂ ਕਰ ਸਕਦੇ, ਤਾਂ ਇਸ ਉੱਤੇ ਗੱਲਬਾਤ ਕਰਾਂਗੇ। ਮਾਲਵਿੰਦਰ ਸਿੰਘ ਕੰਗ ਜੋ ਕਿ ਐਮਪੀ ਨੇ, ਉਹ ਵੀ ਇੱਥੇ ਪਹੁੰਚੇ ਨੇ। ਤਾਂ ਇੱਧਰ ਲਗਾਤਾਰ ਜਿਹੜੀਆਂ ਕੁੜੀਆਂ ਬੈਠੀਆਂ ਹੋਈਆਂ ਨੇ, ਮੁੰਡੇ ਬੈਠੇ ਹੋਏ ਨੇ, ਕੋਈ ਭੁੱਖ ਹੜਤਾਲ ਤੇ ਬੈਠਾ ਹੋਇਆ ਲਗਾਤਾਰ 3 ਮਹੀਨਿਆਂ ਤੋਂ। ਤਾਂ ਇਹ ਮਸਲਾ ਹੁੰਦਾ ਨਹੀਂ ਹੈਗਾ, ਬਹੁਤ ਪੁਰਾਣਾ ਹੋ ਗਿਆ। ਜਿਵੇਂ ਇੱਥੇ ਬੈਠੇ ਸਾਰੇ ਗੱਲਬਾਤ ਕਰ ਰਹੇ ਨੇ, ਅਸੀਂ ਕੁੜੀਆਂ ਨਾਲ ਵੀ ਗੱਲ ਕਰਾਂਗੇ ਕਿਉਂਕਿ ਇਹ ਮਸਲਾ ਹੁੰਦਾ ਨਹੀਂ ਹੈਗਾ, ਬਹੁਤ ਪੁਰਾਣਾ ਹੋ ਗਿਆ ਤੇ ਇਹਨਾਂ ਨੂੰ ਜੇ ਧਰਨਾ ਲਾਉਣਾ ਤੇ ਇਹਨੂੰ ਪਰਮਿਸ਼ਨ ਲੈਣੀ ਪੈਣੀ ਹੈ, ਕਿਉਂਕਿ ਜੇ ਆਪਣੇ ਹੱਕਾਂ ਦੇ ਲਈ ਬੋਲਣਾ ਪੈਣਾ ਤਾਂ ਪਰਮਿਸ਼ਨ ਲੈਣੀ ਪੈਣੀ ਹੈ। ਅੱਛਾ, ਤੁਸੀਂ ਕੀ ਕਰ ਰਹੇ ਹੋ ਇੱਥੇ ਯੂਨੀਵਰਸਿਟੀ ਦੇ ਵਿੱਚ, ਕਾਹਦੇ ਸਟੂਡੈਂਟ?
हम लोग पॉलिटिकल साइंस डिपार्टमेंट के स्टूडेंट्स, चाहे लॉ डिपार्टमेंट के, irrespective of their ideologies, organisations and parties भी हमारे साथ जुड़ी हुई है और हम एफिडेविट को लेकर ही यहाँ पर बैठे हुए हैं। जब ये मुद्दा बिल्कुल डेड हो गया था, सेनेट के बारे में भी लोग भूल गए थे और हम इतना सोचते थे इस चीज़ को कि यार सेनेट का धरना हुआ, लोग आए, उनका एक सॉल्यूशन जो बोला गया, वीसी द्वारा भी सुझाव दिया गया कि हम लोग इसको रिजॉल्व कर देंगे। लोगों को बड़ी उम्मीदें थी, बच्चों को उम्मीदें थी कि 100 दिन के धरने के बाद तो सेनेट बहाल हो ही जाएगी, जब इतने वादे किए गए, पर उसके बाद भी कोई सेनेट बहाल नहीं हुई और उसके अंतराल ये कहा गया कि इसे रिज्यूम कर दिया जाएगा, बल्कि 2 साल हो गए हैं सेनेट के बिना इस पूरी की पूरी यूनिवर्सिटी को फंक्शन करते हुए। फिर इसके अंतराल इन्होंने एक एफिडेविट लेकर आए जो कि अनडेमोक्रेटिक अनकॉन्स्टिट्यूशन है, क्योंकि उसमें हमारा जो भी फंडामेंटल राइट है, right to freedom of expression है, हमारा पीसफुल प्रोटेस्ट है, वो हमसे ले लिया जा रहा है, छीन लिया जा रहा है। हमें बोला जा रहा है कि आप क्या बोलोगे, आपके जेन्युइन ग्रीवेंसेस क्या होगे, वो भी हम डिसाइड करेंगे, आप कितनी ऊंची आवाज़ तक बोलोगे वो भी हम डिसाइड करेंगे। मतलब हम सोचे भी ना अब उनकी परमिशन के बिना। अब इन्होंने एक्सेट्रा और वेग क्राइटेरिया इतना बना दिया कि आप कुछ भी पीसफुल धरना करना चाहो, चाहे प्रोटेस्ट करना चाहो, एक्सेट्रा जोड़कर कि आप उसमें सेमिनार को भी कैंसिल कर सकते हो, ये बोलकर कि इससे तो बड़ी जी आपकी एक डिसोबीडिएंट सोसाइटी बन पाएगी या फिर लोग इसमें भड़का रहे हैं, ये सब बोलकर फालतू के रीजंस देकर ना तो यहाँ पे हम ओपनली पीसफुल डिस्कशन कर पा रहे हैं। हम लोग यहाँ पे डिस्कशन करने बैठते थे, डिबेट करने बैठते थे, मुद्दों पे बैठते थे, ऐसा कुछ नहीं होता था। जो कि टॉपिक चल रहे हैं, जो कि एजुकेशन से रिलेटेड है, चाहे वो इन्फ्लेशन से रिलेटेड है, हम छोटी सी भी बात करना चाहे एज अ स्टूडेंट, हम लोग को वो करते हुए भी डर लगता था क्योंकि हमारे आसपास आके सिक्योरिटी खड़ी हो जाती थी। हम लोग को लगता था कि हम ऐसी क्या ही बात कर रहे हैं जो कि इन लोग को लग रहा है कि is a threat to the university authority. We are students, हम यहाँ पे बैठे हैं जो कि मेरिट के बेसिस पे बैठे हैं। यहाँ पे जितनी भी एडमिशन्स हुई है वो आज तक मेरिट के बेसिस पे हुई है, चाहे एग्जामिनेशन के बेसिस पे हुई है। जब ये एफिडेविट लाया गया, कोई भी पॉलिटिकल पार्टी को लग नहीं रहा था ये इंपॉर्टेंट इशू है। हम लोग पिछले 3-4 महीनों से हमने जितनी मेहनत कर सकते थे, हम अलोन हम जा रहे थे, सब पॉलिटिकल पार्टीज़ के पास गए, फिर वो हमारे साथ जुड़े हैं। उससे पहले हम लोगों ने जो भी काउंसिल मेंबर थे 4, उन लोगों के थ्रू भी हमने रेजोल्यूशन पास करवाया था। वीसी मैम के पास ऐसा नहीं है कि कम्युनिकेशन चैनल के थ्रू हम गए नहीं थे। जो आज वीसी मैम हमें बोल रही है कि हम फेम के लिए यहाँ पे बैठे हैं, मैम जब तक हम आपके पास आ रहे थे पीसफुल तरीके से, जो कि हम अभी भी पीसफुल ही है, तब तो मैम को बात सुनाई नहीं दे रही थी। जब तक हम प्रोटेस्ट पे बैठे नहीं थे, मैम को लग रहा था कोई सीरियस इशू नहीं है। इवन पॉलिटिकल पार्टीज हमसे जुड़ने के लिए तैयार नहीं थी। आज यहाँ पे सब जुड़ रहे हैं, आज यहाँ पे सब बोल रहे हैं, क्योंकि सेनेट आज बिल्कुल भी नहीं रही है। अगर प्रोटेस्ट का अधिकार हमसे ले लिया जाता, एफिडेविट का इशू नहीं होता, तो हम ये गारंटी लेकर बोल सकते हैं कि ये जो सेनेट इन्होंने आज डिसॉल्व किया, कब की डिसॉल्व कर दिए होता इन लोगों ने। क्योंकि अगर इस पर कोई केस नहीं हुआ था या फिर बच्चों ने इसके खिलाफ प्रदर्शन ना किया होता ना, तो लोगों को ये छोटा इशू ही लगता। 3 महीने से पूरा बेस बनाया गया, तब जाके हमारे चाहे जनरल सेक्रेटरी हो, चाहे कोई भी अदर पॉलिटिकल पार्टी के लीडर हो, वो तब इसमें आए हैं। हम लोग इसमें लगे हुए थे और अभी भी हम लोग को 4 दिन हो गए हैं, वो वहाँ पे 5 दिन से बैठे हैं। एक पूरी पिटीशन हो रखी है। पिटीशन के दौरान आप कोर्ट में ये स्टेटमेंट दे रहे हो कि हम क्रिमिनल्स हैं और आप नेगोशिएशन टेबल पे बोल रहे हो कि हम स्टूडेंट से बात करना चाहते हैं। दूसरी तरफ वीसी मैम बोलती है कि हम फेमस होने के लिए यहाँ बैठे हैं। तो मैम आप पहले अपना स्टांस क्लियर कीजिए। हमारी तो एक ही डिमांड है कि प्रॉपर विड्रॉल ऑफ एफिडेविट हो, और अब हमारी ये भी डिमांड है कि सेनेट दोबारा से बहाल हो।
ਬਿਲਕੁਲ। ਅੱਛਾ, ਜਿਵੇਂ ਇਹਨਾਂ ਨੇ ਕਿਹਾ ਕਿ ਪੋਲੀਟੀਕਲ ਪਾਰਟੀਆਂ ਹੁਣ ਆ ਰਹੀਆਂ ਨੇ, 3-4 ਮਹੀਨੇ ਤੋਂ ਅਸੀਂ ਬੈਠੇ ਹੋਏ ਹਾਂ, ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਕੋਈ ਸੁਣ ਨਹੀਂ ਰਿਹਾ ਸੀਗਾ। ਹੁਣ ਵੀ ਤੁਹਾਡੇ ਕਈ ਸਵਾਲ ਨੇ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਨੂੰ ਪੁੱਛੇ ਜਾਣਗੇ। ਤੁਹਾਨੂੰ ਕੀ ਲੱਗਦਾ ਕਿ ਵੀ ਇਹ ਪਾਰਟੀਆਂ ਪਹਿਲਾਂ ਕਿਉਂ ਨਹੀਂ ਜਾਗਦੀਆਂ, ਪਹਿਲਾਂ ਕਿਉਂ ਨਹੀਂ ਆਉਂਦੀਆਂ, ਪਹਿਲਾਂ ਕਿਉਂ ਨਹੀਂ ਤੁਹਾਡਾ ਦੁੱਖ ਸੁਣਦੀਆਂ? ਜਦੋਂ ਹਾਈਲਾਈਟ ਹੋ ਜਾਏ ਮੁੱਦਾ ਕਿ ਹਾਂ ਬੱਚੇ ਬਹਿ ਗਏ, ਹੁਣ ਇਹ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਆ ਰਿਹਾ ਤੇ ਅਸੀਂ ਹੁਣ ਉੱਥੇ ਜਾਈਏ, ਉਹਨਾਂ ਦੀ ਆਵਾਜ਼ ਬਣੇ, ਪਹਿਲਾਂ ਕਿਉਂ ਨਹੀਂ ਤੁਹਾਡੀ ਆਵਾਜ਼ ਸੁਣਦੇ?
ਦੇਖੋ, ਕੋਈ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ, ਮਤਲਬ ਹੁਣ ਆਪਾਂ ਪਿਛਲੇ 3-4 ਮਹੀਨੇ ਦਾ ਆਪਣਾ ਤਜਰਬਾ ਹੀ ਦੇਖ ਲਈਏ, ਜਦੋਂ ਤੱਕ ਕਿਸੇ ਪੋਲੀਟੀਕਲ ਪਾਰਟੀ ਜਾਂ ਕਿਸੇ ਨੁਮਾਇੰਦੇ ਦੀ ਮਜਬੂਰੀ ਨਹੀਂ ਬਣੀ, ਉਦੋਂ ਤੱਕ ਉਹ ਆਪਣੇ ਹਮਾਇਤ ਵਿੱਚ ਨਹੀਂ ਆਏ। ਜਦੋਂ ਤੱਕ ਉਹਨਾਂ ਨੇ ਨਹੀਂ ਦੇਖਿਆ ਵੀ ਹੁਣ ਵਿਦਿਆਰਥੀਆਂ ਦੀ ਜਿਹੜੀ ਆਵਾਜ਼ ਹੈ, ਉਹਨਾਂ ਦਾ ਏਕਾ ਹੈ, ਉਹ ਬਹੁਤ ਮਜ਼ਬੂਤ ਹੈ ਤੇ ਹੁਣ ਮਜਬੂਰੀ ਹੈਗੀ ਹੈ ਵੀ ਜੇ ਅਸੀਂ ਹੁਣ ਨਹੀਂ ਬੋਲਾਂਗੇ ਤਾਂ ਸਾਡੀ ਬੇਇੱਜ਼ਤੀ ਹੋਊਗੀ, ਸਾਡੀ ਲੋਕਾਂ ਦੇ ਵਿੱਚ ਥੂ ਥੂ ਹੋਊਗੀ, ਤਾਂ ਇਸ ਕਰਕੇ ਉਹ ਇਸ ਮੌਕੇ ਹੁਣ ਆ ਰਹੇ ਨੇ। ਹੁਣ ਭਗਵੰਤ ਮਾਨ ਸੈਨੇਟ ਦਾ ਮਸਲਾ 2022 ਦੇ ਵਿੱਚ ਚੱਲਦਾ, 2022 ਦੇ ਵਿੱਚ ਸੈਂਟਰਲਾਈਜੇਸ਼ਨ ਹੋਣ ਵਾਲੀ ਹੁੰਦੀ ਹੈ, ਅਮਿਤ ਸ਼ਾਹ ਤੱਕ ਬਿਆਨ ਦੇ ਦਿੰਦਾ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ ਹੈ। ਉਦੋਂ ਭਗਵੰਤ ਮਾਨ ਕਿੱਥੇ ਸੀਗਾ? ਭਗਵੰਤ ਮਾਨ ਉਦੋਂ ਕੀ ਕਰ ਰਿਹਾ ਸੀਗਾ? ਭਗਵੰਤ ਮਾਨ ਨੇ ਉਦੋਂ ਪੰਜਾਬ ਪੁਲਿਸ ਵੱਲੋਂ 1200 ਵਿਦਿਆਰਥੀ ਤੇ ਲਾਠੀਚਾਰਜ ਕਰਾਇਆ। ਅਸੀਂ ਵਿਦਿਆਰਥੀ, ਮਤਲਬ ਅਸੀਂ ਕੁੜੀਆਂ ਤੇ ਮਤਲਬ ਇੰਨੀ ਬੁਰੀ ਤਰੀਕੇ ਨਾਲ ਮੇਲ ਪੁਲਿਸ ਅਫਸਰਾਂ ਨੇ ਲਾਠੀਆਂ ਡਾਂਗਾਂ ਵਰਾਈਆਂ ਨੇ ਉਦੋਂ। ਉਹ ਕਿਹਨੇ ਕਰਾਇਆ ਸੀਗਾ? ਉਹ ਭਗਵੰਤ ਮਾਨ ਦੀ ਸਰਕਾਰ ਨੇ ਕਰਾਇਆ। ਉਦੋਂ ਉਹਦੇ ਤੋਂ ਬਾਅਦ ਅਸੀਂ ਸੰਗਰੂਰ ਜਾਂਦੇ ਹਾਂ, ਉਦੋਂ ਹੀ 2022 ਦੇ ਵਿੱਚ ਹੀ ਭਗਵੰਤ ਮਾਨ ਦੀ ਕੋਠੀ ਘੇਰਨ ਲਈ। ਉਦੋਂ ਭਗਵੰਤ ਮਾਨ ਕੀ ਕਰਾਉਂਦਾ ਵੀ ਐਡੇ ਦੋ ਟਰੱਕ ਅੱਗੇ ਰਖਵਾ ਦਿੰਦਾ ਕੋਠੀ ਦੇ, ਉਹ ਤੋਂ ਬਾਅਦ ਐਡੇ ਦੋ ਸਟੋਰੀ ਜਿੱਡੇ ਉਹ ਬੈਰੀਕੇਡ ਰਖਵਾ ਦਿੰਦਾ ਵੀ ਅਸੀਂ ਕੋਈ ਅੱਤਵਾਦੀ ਹਾਂ।
ਅਸੀਂ ਵਿਦਿਆਰਥੀ ਪੰਜਾਬ ਦੇ ਹੱਕ ਲਈ, ਪੰਜਾਬ ਯੂਨੀਵਰਸਿਟੀ ਦੀ ਨੁਮਾਇੰਦਗੀ ਹੈ ਜਿਹੜੀ ਪੰਜਾਬ ਦੀ, ਉਹਦੀ ਦਾਅਵੇਦਾਰੀ ਹੈ, ਉਹਦੇ ਬਾਰੇ ਗੱਲ ਕਰਨ ਆਏ ਹਾਂ, ਉਹਦੇ ਹੱਕ ਲਈ ਲੜ ਰਹੇ ਹਾਂ ਤੇ ਤੁਸੀਂ ਤਾਂ ਡਾਂਗਾ ਵਰ੍ਹਾ ਰਹੇ ਹੋ। ਹੁਣ ਇਸ ਕਰਕੇ ਇਹ ਕੋਈ ਐਵੇਂ ਨਹੀਂ ਹੈਗਾ ਵੀ ਭਗਵੰਤ ਮਾਨ ਦਾ ਅੱਜ ਬਿਆਨ ਆ ਗਿਆ ਤਾਂ ਅਸੀਂ ਇਹ ਮੰਨ ਲਈਏ ਵੀ ਭਗਵੰਤ ਮਾਨ ਸਾਡੀ ਸਪੋਰਟ ਕਰ ਰਿਹਾ। ਭਗਵੰਤ ਮਾਨ ਦੀ ਮਜਬੂਰੀ ਹੈ, ਸਰਕਾਰ ਦੀ ਮਜਬੂਰੀ ਹੈ ਵੀ ਉਹਨੂੰ ਇਹ ਬੋਲਣਾ ਪੈ ਰਿਹਾ, ਵੀ ਜੇ ਨਹੀਂ ਬੋਲੂਗਾ ਤਾਂ ਜਿੰਨੀ ਥੂ ਥੂ ਹੋਊਗੀ ਉਹਨੂੰ ਵੀ ਪਤਾ ਹੈ ਵੀ ਲੋਕ ਕੁਝ ਭੁੱਲਦੇ ਨਹੀਂ ਹੁੰਦੇ। ਨਾ ਅਸੀਂ ਵਿਦਿਆਰਥੀ ਭੁੱਲੇ ਆ ਵੀ ਸਰਕਾਰ ਦਾ ਸਾਡੇ ਨਾਲ ਕੀ ਰਵੱਈਆ ਰਿਹਾ, ਖਾਸ ਕਰ ਇਸ ਸਰਕਾਰ ਦਾ ਜਾਂ ਪੁਰਾਣੀਆਂ ਸਰਕਾਰਾਂ ਦਾ, ਜਾਂ ਫਿਰ ਯੂਨੀਵਰਸਿਟੀ ਪ੍ਰਸ਼ਾਸਨ ਦਾ, ਜਾਂ ਫਿਰ ਕੇਂਦਰ ਸਰਕਾਰ ਦਾ ਆਪਣੇ ਨਾਲ ਕੀ ਰਵੱਈਆ ਰਿਹਾ। ਸੋ ਅਸੀਂ ਇਸ ਕਰਕੇ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦੇ 'ਚ ਫਰਕ ਹੈ ਵੀ ਪੋਲੀਟੀਕਲ ਪਾਰਟੀ ਕੋਈ ਸਮਰਥਨ ਕਰ ਰਹੀ ਹੈ ਤੇ ਕੋਈ ਜਥੇਬੰਦੀ ਸਮਰਥਨ ਕਰ ਰਹੀ ਹੈ। ਅਸੀਂ ਇਹ ਕਹਿੰਦੇ ਹਾਂ ਵੀ ਪੋਲੀਟੀਕਲ ਪਾਰਟੀ ਜਾਂ ਫਿਰ ਲੀਡਰ ਜਿਹੜੇ ਸਿਰਫ ਵੋਟ ਖੱਟਣ ਨੂੰ, ਫੋਟੋਆਂ ਕਰਾਉਣ ਨੂੰ, ਸਿਰਫ ਇੱਕ ਫੋਟੋ ਆਪ ਕਰਾਉਣ ਲਈ, ਇੱਕ ਮੀਡੀਆ ਸਟੰਟ ਕਰਨ ਲਈ ਇੱਥੇ ਆਉਣਾ ਚਾਹੁੰਦੇ ਨੇ, ਉਹ ਨਾ ਆਉਣ। ਅਸੀਂ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਜਾਬ ਦੇ ਜਿਹੜੇ ਜਮਹੂਰੀ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਸੰਗਠਨ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਜੋ ਵੀ ਇਨਸਾਫ ਪਸੰਦ ਲੋਕ ਅੱਜ ਪੰਜਾਬ ਵਿੱਚ ਵਸਦੇ ਨੇ, ਜਿਨ੍ਹਾਂ ਦੀ ਜ਼ਮੀਨਾਂ ਜਾਗਦੀਆਂ ਨੇ, ਉਹ ਇਸ ਸੰਘਰਸ਼ ਦਾ ਹਿੱਸਾ ਬਣਨ ਐਫੀਡੇਵਿਟ ਨੂੰ ਲੈ ਕੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਬਹਾਲ ਕਰਨ ਦੇ ਲਈ, ਕਿਉਂਕਿ ਇਹ ਮਸਲਾ ਸਿਰਫ ਪੰਜਾਬ ਯੂਨੀਵਰਸਿਟੀ ਦੇ ਨਾਲ ਨਹੀਂ ਜੁੜਿਆ ਹੋਇਆ। ਜਿਹੜਾ ਸੈਨੇਟ ਦਾ ਮਸਲਾ ਹੈ ਉਹ ਪੰਜਾਬੀ ਕੌਮ ਦੇ ਉੱਤੇ ਜਿਹੜਾ ਕੇਂਦਰ ਨਾਲ ਹਮੇਸ਼ਾ ਦਾਬਾ ਰਿਹਾ ਹੈ ਉਹਦੇ ਨਾਲ ਜੁੜਿਆ ਹੋਇਆ। ਪਹਿਲਾਂ ਪੰਜਾਬ ਦੇ ਉੱਤੇ
ਇਹਦੇ 'ਚ ਕਈ ਇਹ ਵੀ ਸਵਾਲ ਕਰ ਰਹੇ ਨੇ ਕਿ ਵੀ ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ, ਉਦੋਂ ਸਾਰੇ ਕਹਿੰਦੇ ਇੱਥੋਂ ਪੰਜਾਬ ਤੋਂ ਜਾ ਕੇ ਉੱਥੇ ਧਰਨਾ ਲਾਉਂਦੇ ਨੇ ਕਿ ਵੀ ਨਹੀਂ, ਇਸ ਤਰੀਕੇ ਨਾਲ ਗ੍ਰਿਫਤਾਰੀ ਨਹੀਂ ਹੋਣੀ ਚਾਹੀਦੀ। ਕਹਿੰਦੇ ਜਦੋਂ ਹੱਕਾਂ ਦੀ ਗੱਲ ਆਉਂਦੀ ਹੈ, ਪੰਜਾਬ ਯੂਨੀਵਰਸਿਟੀ ਦੀ ਗੱਲ ਆਉਂਦੀ ਹੈ, ਉਦੋਂ ਕੋਈ ਨਹੀਂ ਬੋਲਦਾ। ਇਹਨਾਂ ਦੇ 92 ਦੇ 92 MLA ਚੁੱਪ, MP ਚੁੱਪ, ਕਹਿੰਦੇ ਰਾਜ ਸਭਾ ਮੈਂਬਰ ਚੁੱਪ, ਸਾਰੇ ਚੁੱਪ ਹੋ ਜਾਂਦੇ, ਕਹਿੰਦੇ ਕੋਈ ਨਹੀਂ ਆਵਾਜ਼ ਚੁੱਕਦਾ।
ਹੁਣ ਦੇਖੋ, ਹੁਣ ਭਗਵੰਤ ਮਾਨ ਨੇ ਜਿਹੜਾ ਅੱਜ ਬਿਆਨ ਦਿੱਤਾ ਉਹਦੇ ਵਿੱਚ ਉਹਨਾਂ ਨੇ ਬਸ ਇੰਨਾ ਕਹਿ ਦਿੱਤਾ ਵੀ ਇਹ ਤਾਂ ਜੀ ਬਹੁਤ ਗੈਰ ਜਮਹੂਰੀ ਗੱਲ ਹੈ, ਇਹ ਤਾਂ ਬਹੁਤ ਗਲਤ ਕੀਤਾ, ਵੀ ਇਹ ਨਹੀਂ ਹੋ ਸਕਦਾ, ਇਹ ਨਾ ਇਹ ਗਲਤ ਹੋ ਗਿਆ। ਹੁਣ ਕੀ ਭਗਵੰਤ ਮਾਨ ਕੋਲ ਮੁੱਖ ਮੰਤਰੀ ਹੋਣ ਦੇ ਨਾਤੇ ਇਹ ਤਾਕਤ ਨਹੀਂ ਹੈਗੀ ਵੀ ਮਤਾ ਪਾਸ ਕਰਾ ਦਿਓ, ਮਤਾ ਪਾਸ ਕਰਾ ਕੇ ਤੁਸੀਂ ਸੈਂਟਰ ਸਰਕਾਰ ਨੂੰ ਭੇਜ ਦਿਓ, ਤੁਸੀਂ ਆਪ ਧਰਨੇ ਤੇ ਬਹਿ ਜਾਓ? ਮਤਲਬ ਇਹ ਵੀ ਤਾਂ ਇੱਕ ਮੀਡੀਆ ਸਟੰਟ ਹੀ ਹੈ ਵੀ ਤੁਸੀਂ ਸਟੇਟਮੈਂਟ ਜਾਰੀ ਕਰਤੀ, ਸਟੇਟਮੈਂਟ ਦਾ ਅਸੀਂ ਕੀ ਕਰਾਂਗੇ? ਸਟੇਟਮੈਂਟ ਤਾਂ ਕੋਈ ਵੀ ਦੇ ਸਕਦਾ, ਸਟੇਟਮੈਂਟ ਤਾਂ ਮੋਦੀ ਦੇ ਦੇ ਅੱਜ।
ਇਹ ਤਾਂ ਪਹਿਲਾਂ ਵੀ ਸਟੇਟਮੈਂਟਾਂ ਹੀ ਦਿੱਤੀਆਂ ਗਈਆਂ ਨੇ।
ਸਟੇਟਮੈਂਟ ਬਾਜੀ ਨਾਲ ਕੁਝ ਨਹੀਂ ਨਾ ਹੁੰਦਾ, ਤੁਹਾਨੂੰ ਸੜਕਾਂ ਦੇ ਉੱਤੇ ਨਿੱਤਰਨਾ ਪੈਂਦਾ, ਤੁਹਾਨੂੰ ਕੋਈ ਐਕਸ਼ਨ ਲੈਣਾ ਪੈਂਦਾ, ਉਹਦੇ ਤੋਂ ਤੈਅ ਕਰਾਂਗੇ ਵੀ ਤੁਸੀਂ ਕਿਹਦੇ ਹੱਕ 'ਚ ਭੁਗਤ ਰਹੇ ਹੋ। ਹਜੇ ਭਗਵੰਤ ਮਾਨ ਕੇਂਦਰ ਸਰਕਾਰ ਦੇ ਹੱਕ ਵਿੱਚ ਹੀ ਭੁਗਤ ਰਿਹਾ, ਕਿਉਂਕਿ ਉਹਨੇ ਸਾਡੇ ਲਈ ਇੱਕ ਬਿਆਨ ਜੋ ਕਿ ਜਿਹਦੀ ਕੋਈ ਬਹੁਤੀ ਵੈਲਿਊ ਨਹੀਂ ਹੈਗੀ, ਉਹਦੇ ਤੋਂ ਇਲਾਵਾ ਕੁਝ ਨਹੀਂ ਕੀਤਾ। ਅਸੀਂ ਕਹਿੰਦੇ ਵੀ ਜੇ ਸੱਚੀ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਇੰਨੀ ਚਿੰਤਾ ਹੈ ਪੰਜਾਬ ਯੂਨੀਵਰਸਿਟੀ ਦੀ, ਇੰਨੀ ਫਿਕਰ ਹੈ ਪੰਜਾਬ ਦੀ, ਤਾਂ ਉਹ ਸਾਡੇ ਨਾਲ ਆ ਕੇ ਹਿਮਾਇਤ ਨਹੀਂ, ਸਾਡੇ ਨਾਲ ਸ਼ਾਮਲ ਹੋਵੇ। ਉਹ ਆਪਣਾ ਧਰਨਾ ਲਾਉਣ, ਸਰਕਾਰ ਧਰਨੇ ਤੇ ਬਹਿ ਜੇ, ਮੁੱਖ ਮੰਤਰੀ ਬਹਿ ਜੇ ਧਰਨੇ ਤੇ, ਕੀ ਉਹ ਨਹੀਂ ਬੈਠ ਸਕਦਾ? ਉਹਨੇ ਹੁਣ ਤੱਕ ਕੀ ਕੀਤਾ? ਉਹਨੇ ਇਹ ਕੀਤਾ ਵੀ ਉਹਨੇ ਡਾਂਗਾਂ ਜ਼ਰੂਰ ਵਰ੍ਹਾਈਆਂ ਨੇ। ਉਹਨੇ 2.5 ਕਰੋੜ ਵਿੱਚ, ਮਤਲਬ ਜਦੋਂ 2022 ਦੇ ਵਿੱਚ ਜਦੋਂ ਕੇਂਦਰੀਕਰਨ ਦਾ ਮਸਲਾ ਸੀਗਾ, 2.5 ਕਰੋੜ ਪਿੱਛੇ ਭਗਵੰਤ ਮਾਨ ਤਿਆਰ ਹੋ ਗਿਆ ਸੀ ਵੀ ਲੈ ਲਓ ਯੂਨੀਵਰਸਿਟੀ, ਭਾਜਪਾ ਸੰਘੀਆਂ ਨੂੰ ਦੇਣ ਲੱਗੇ ਸੀ ਯੂਨੀਵਰਸਿਟੀ। ਇਹ ਇਹਨਾਂ ਦੀ ਅਸਲੀਅਤ ਤਾਂ ਇਹ ਹੈ। ਤਾਂ ਜੇ ਸੱਚੀ ਲੋਕਾਂ ਨੂੰ ਹੁਣ ਦੱਸਣਾ ਚਾਹੁੰਦੇ ਨੇ ਵੀ ਅਸੀਂ ਬਦਲ ਗਏ ਹਾਂ, ਸਾਡੇ ਸਰੋਕਾਰ ਬਦਲ ਗਏ ਨੇ, ਤਾਂ ਫਿਰ ਇਹ ਕਰਕੇ ਦਿਖਾਉਣ।
ਤੁਹਾਨੂੰ ਇਹ ਕਿਉਂ ਲੱਗਦਾ ਕਿ ਵੀ ਇਹ ਯੂਨੀਵਰਸਿਟੀ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੇ ਨੇ? ਉਹ ਲਗਾਤਾਰ ਕਹਿ ਰਹੇ ਆ ਕਿ ਵੀ ਇਹ ਤਾਂ ਸਾਡੀ ਯੂਨੀਵਰਸਿਟੀ ਹੈ, ਸਾਡਾ ਪੰਜਾਬ ਆ, ਸਾਡੀ ਚੰਡੀਗੜ੍ਹ ਆ, ਸਾਡਾ ਸਾਰਾ ਕੁਝ ਸਾਡਾ। ਕਹਿੰਦੇ ਜਾਣ ਕੇ ਵੀ ਇਸ ਤਰੀਕੇ ਨਾਲ ਇਹ ਗੁੰਮਰਾਹ ਕਰਦੇ ਨੇ ਲੋਕਾਂ ਨੂੰ। ਤੁਹਾਨੂੰ ਕਿਉਂ ਲੱਗਦਾ ਕਿ ਵੀ ਇਹ ਦੇਣਾ ਚਾਹ ਰਹੇ ਉਹਨਾਂ ਨੂੰ?
ਦੇਖੋ, ਜਿਵੇਂ ਹੁਣ ਭਾਜਪਾ RSS ਦਾ ਇੱਕ ਪੂਰਾ ਪ੍ਰੋਜੈਕਟ ਹੈ ਹਿੰਦੀ ਹਿੰਦੂ ਹਿੰਦੁਸਤਾਨ ਦਾ, ਵੀ ਕੋਈ ਭਾਸ਼ਾ ਨਾ ਹੋਵੇ, ਹਿੰਦੀ ਭਾਸ਼ਾ ਬੋਲਣ ਸਾਰੇ, ਹੈ ਨਾ, ਕੋਈ ਧਰਮ ਨਾ ਹੋਵੇ, ਹਿੰਦੂ ਧਰਮ ਹੋਵੇ ਸਿਰਫ, ਤੇ ਕੋਈ ਸੂਬੇ ਨਾ ਹੋਣ, ਸੂਬਿਆਂ ਦੇ ਹੱਕ ਨਾ ਹੋਣ, ਫੈਡਰਲ ਸਟਰਕਚਰ ਨਾ ਹੋਵੇ, ਮਤਲਬ ਇਕੱਲੀ ਇੱਕ ਹਿੰਦੂਤਵ ਦੀ ਜਿਹੜੀ ਆਈਡੀਓਲੋਜੀ ਹੈ ਉਹ ਐਗਜ਼ਿਸਟ ਕਰੇ। ਜਿਵੇਂ ਅਖੰਡ ਭਾਰਤ ਦਾ, ਹਿੰਦੂ ਰਾਸ਼ਟਰ ਦਾ ਜਿਹੜਾ ਇਹਨਾਂ ਦਾ ਆਈਡੀਆ ਹੈ, ਇਹ ਉਸ ਤਹਿਤ ਲਗਾਤਾਰ ਆਪਣੀ ਸਿੱਖਿਆ ਦੇ ਵਿੱਚ, ਆਪਣੇ ਵਿੱਦਿਅਕ ਅਦਾਰਿਆਂ ਦੇ ਵਿੱਚ ਇਹ ਤੁਸੀਂ ਕਹਿ ਲਓ ਵੀ ਸ਼ਿਕੰਜਾ ਕੱਸ ਰਹੇ ਨੇ ਆਪਣਾ। ਜਿਵੇਂ ਤੁਸੀਂ ਹੁਣ ਇਕੱਲੀ PU ਦੀ ਗੱਲ ਨਹੀਂ ਹੈਗੀ, JNU ਦੇ ਵਿੱਚ ਆਪਾਂ ਦੇਖਦੇ ਹਾਂ ਵੀ ਹੁਣ ਸ਼ਾਖਾਵਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਪਿਛਲੇ ਕੁਝ ਸਮੇਂ 'ਚ ਹੀ ਇਹਨਾਂ ਨੇ ਵੱਡੇ ਪੱਧਰ 'ਤੇ ਵੱਡੀ ਗਿਣਤੀ 'ਚ ਨਵੇਂ ਪ੍ਰੋਫੈਸਰ ਭਰਤੀ ਕੀਤੇ ਨੇ, ਸਾਰੇ ਸੰਘੀ ਨੇ। ਇੱਥੇ ਯੂਨੀਵਰਸਿਟੀ ਵਿੱਚ ਹੁਣ ਸੈਨੇਟ ਦਾ ਜਿਹੜਾ ਢਾਂਚਾ ਬਦਲਿਆ, 91 ਮੈਂਬਰੀ ਤੋਂ 31 ਮੈਂਬਰੀ ਕਰਤੀ। ਉਹ ਜਿਹੜੀਆਂ ਗ੍ਰੈਜੂਏਟ ਕਨਸਟੀਟੂਐਂਸੀਜ਼ ਹੈਗੀਆਂ ਨੇ ਜਿਹਦੇ ਵਿੱਚ ਇਲੈਕਸ਼ਨ ਹੁੰਦੇ ਨੇ, ਉਹ ਤਾਂ ਖਤਮ ਕਰਤੇ। ਹੁਣ ਬਚ ਕੀ ਗਿਆ? ਉਹ ਸਾਰੇ ਨੋਮੀਨੇਟਡ ਮੈਂਬਰ ਨੇ। ਹੁਣ ਨੋਮੀਨੇਟ ਕੌਣ ਹੋ ਸਕਦਾ? ਇਹਨਾਂ ਨੇ ਇੱਥੇ ਤੱਕ ਰੂਲ ਬਣਾ ਦਿੱਤਾ ਵੀ ਨੋਮੀਨੇਟ ਕੋਈ ਆਰਡੀਨਰੀ ਫੈਲੋ ਵੀ ਹੋ ਸਕਦਾ, ਤੁਸੀਂ ਜਿਹਨੂੰ ਮਰਜ਼ੀ ਨੋਮੀਨੇਟ ਕਰ ਲਓ। ਹੁਣ ਉਹਦਾ ਕੀ ਗਰੰਟੀ ਵੀ ਕੋਈ ਸੰਘੀ ਨਹੀਂ ਆਊਗਾ? ਹੁਣ ਇਹ ਤਾਂ ਇਹ ਕੰਮ ਕਰਦੇ ਨੇ। ਜਦੋਂ ਇੱਥੇ ABVP ਦਾ ਪ੍ਰਧਾਨ ਜਿੱਤਦਾ ਹੈ, ਪਹਿਲੀ ਚੀਜ਼ ਉਹ ਕੀ ਕਰਦੇ ਨੇ? ਉਹ ਓਥ ਸੈਰੇਮਨੀ ਹੁੰਦੀ, ਜਿਹੜੇ ਸਹੁੰ ਚੁੱਕ ਸਮਾਗਮ ਹੁੰਦਾ, ਉਹ ਸੈਰੇਮਨੀ ਦੇ ਉੱਤੇ ਉਹ ਕਿਹਨੂੰ ਬੁਲਾਉਂਦੇ ਨੇ? ਅਨੁਰਾਗ ਠਾਕੁਰ ਨੂੰ। ਉਹ ਬੰਦਾ ਜੋ ਕਿ ਦਿੱਲੀ 2020 ਦਿੱਲੀ ਦੰਗਿਆਂ ਤੋਂ ਪਹਿਲਾਂ ਇੱਕ ਰੈਲੀ ਵਿੱਚ ਇਹ ਨਾਅਰੇ ਲਵਾਉਂਦਾ ਵੀ ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ। ਹੁਣ ਦੇਸ਼ ਕੇ ਗੱਦਾਰ ਕੌਣ ਨੇ? ਮੁਸਲਮਾਨ। ਤੇ ਉਹ ਲੋਕ ਜਿਹੜੇ ਆਪਣੇ ਹੱਕ ਲਈ ਆਵਾਜ਼ ਚੁੱਕ ਰਹੇ ਨੇ, ਅਸੀਂ ਉਹਨਾਂ ਲਈ ਦੇਸ਼ ਦੇ ਗੱਦਾਰ ਆ। ਉਹ ਸਾਨੂੰ ਕਹਿ ਰਿਹਾ ਵੀ ਸਾਡੇ ਉੱਤੇ ਗੋਲੀਆਂ ਚੱਲਣ। ਹੁਣ ਮਤਲਬ ਅਸੀਂ ਸਵਾਲ ਕਰਾਂਗੇ ਵੀ ਯੂਨੀਵਰਸਿਟੀ ਅੰਨੀ ਤਾਂ ਹੈ ਨਹੀਂ, ਯੂਨੀਵਰਸਿਟੀ ਨੇ ਗਲਤੀ ਨਾਲ ਤਾਂ ਅਨੁਰਾਗ ਠਾਕੁਰ ਨੂੰ ਬੁਲਾ ਨਹੀਂ ਲਿਆ, ਉਹਨਾਂ ਦਾ ਬੰਦਾ ਇਹ ਅਨੁਰਾਗ ਠਾਕੁਰ ਇਹਨਾਂ ਦੀ ਜਿਹੜੀ ਸਿਆਸਤ ਹੈ, ਇਹਨਾਂ ਦੀ ਜਿਹੜੀ ਸੋਚ ਹੈ, ਉਹਦੀ ਨੁਮਾਇੰਦਗੀ ਕਰਦਾ, ਇਸ ਕਰਕੇ ਉਹ ਇੱਥੇ ਆ ਰਿਹਾ। ਤੇ ਇਸ ਕਰਕੇ ਜਿਹੜਾ ਹੁਣ ਗੌਰਵ ਸੋਹਲ ਇੱਥੋਂ ਦਾ ਪ੍ਰੈਜ਼ੀਡੈਂਟ ਹੈ, ਉਹ ਬਾਕੀ ਤਿੰਨ ਕਾਉਂਸਲ ਮੈਂਬਰਾਂ ਨਾਲ ਆਪਣੀ ਓਥ ਨਹੀਂ ਲੈਂਦਾ। ਉਹ ਇਕੱਲਾ PUVC ਦੇ ਨਾਲ ਤੇ ਪੂਰੀ ਇੱਕ ਸਰਕਾਰੀ ਪ੍ਰੋਗਰਾਮ ਹੁੰਦਾ ਯੂਨੀਵਰਸਿਟੀ ਦਾ, ਤੇ ਉੱਥੇ ਅਨੁਰਾਗ ਠਾਕੁਰ ਉਹਨੂੰ ਉਹਦੀ ਓਥ ਲਵਾਉਂਦਾ। ਮਤਲਬ ਇੱਕ ਬਹੁਤ ਲੰਮੀ ਕੜੀ ਹੈ ਜਿਹੜੀ ਜੁੜਦੀ ਹੈ। ਹੁਣ ਪਿਛਲੇ ਸਮੇਂ ਵਿੱਚ ਜਿਹੜੇ ਸੈਨੇਟਰ ਰਹੇ ਨੇ ਸਤਪਾਲ ਮਲਿਕ ਵਰਗੇ, ਉਹ ਜਮਾਂ ਜਿਵੇਂ RSS ਦੇ ਨਾਲ ਜੁੜੇ ਹੋਏ ਨੇ ਨਾ, ਉਹ ਲੋਕ ਰਹੇ ਨੇ, ਤੇ ਉਹ ਇਸ ਕਮੇਟੀ ਦਾ ਹਿੱਸਾ ਵੀ ਸੀਗਾ ਜਿਹਨੇ ਇਹ ਰੈਕਮੈਂਡੇਸ਼ਨ ਦਿੱਤੀਆਂ ਨੇ। ਤੇ ਤੁਸੀਂ ਦੇਖੋ ਵੀ ਹੁਸ਼ਿਆਰਪੁਰ ਕੈਂਪਸ ਵਿੱਚ, PU ਦੇ ਕੈਂਪਸ ਦੇ ਵਿੱਚ ਕਰਮਕਾਂਡ ਦਾ ਕੋਰਸ ਚਲਾਤਾ। ਹੁਣ ਯੂਨੀਵਰਸਿਟੀ ਇਹੋ ਜਿਹੀ ਸਪੇਸ ਹੁੰਦੀ ਜਿੱਥੇ ਤੁਸੀਂ ਲੌਜਿਕ, ਤੁਸੀਂ ਸਾਇੰਟੀਫਿਕ ਰੀਜ਼ਨਿੰਗ ਦੀ ਗੱਲ ਕਰਦੇ ਹੋ, ਅੰਧ ਵਿਸ਼ਵਾਸ ਨੂੰ ਖਤਮ ਕਰਨ ਦੀ ਗੱਲ ਕਰਦੇ ਹੋ, ਹੈ ਨਾ। ਉੱਥੇ ਇਹ ਤੁਸੀਂ ਹੁਣ ਦੇਖੋ, ਇਕੱਲੀ PU ਦੀ ਗੱਲ ਨਹੀਂ, ਹੁਣ DU ਦੇ ਵਿੱਚ ਕੀ ਹੋਇਆ ਪਿਛਲੇ ਦਿਨੀ, DSC, Delhi school of economics ਦੇ ਵਿੱਚ ਇੱਕ ਇਸ ਵਿਸ਼ੇ ਦੇ ਉੱਤੇ ਸੈਮੀਨਾਰ ਸੀਗਾ ਵੀ ਅੱਜ ਪੂਰੇ ਦੇਸ਼ ਦੇ ਵਿੱਚ ਗੈਰ ਜਮਹੂਰੀਅਤ ਦਾ ਮਾਹੌਲ ਕਿਵੇਂ ਵੱਧ ਰਿਹਾ ਹੈ, ਨਾ, ਵੀ ਘੁੱਟਵਾਂ ਮਾਹੌਲ ਬਣ ਰਿਹਾ ਹੈ ਲੋਕ ਪੱਖੀ ਆਵਾਜ਼ਾਂ ਲਈ। ਉਹਨੂੰ ਇਹਨਾਂ ਨੇ ਬੰਦ ਕਰਤਾ, ਇਹਨਾਂ ਨੇ ਹੋਣ ਨਹੀਂ ਦਿੱਤਾ, ਕੈਂਸਲ ਕਰ ਦਿੱਤਾ। ਤੇ ਹੁਣ 5 ਦਿਨਾਂ ਦਾ ਕੀ ਸੈਮੀਨਾਰ ਕਰਾ ਰਹੇ ਨੇ ਵੀ ਗੋਬਰ ਵਿੱਚ ਕਿਹੜੇ ਕਿਹੜੇ ਗੁਣ ਪਾਏ ਜਾਂਦੇ ਨੇ, ਵੀ ਗਊ ਮੂਤਰ 'ਚ ਕਿਹੜੇ ਕਿਹੜੇ ਗੁਣ ਪਾਏ ਜਾਂਦੇ ਨੇ। ਮਤਲਬ ਇਹ ਜਿਹੜੀ ਇਹ ਸੋਚ ਹੈ ਵੀ ਲੋਕਾਂ ਨੂੰ ਤੁਸੀਂ ਇੰਨੇ ਮੂਰਖ ਬਣਾਓ, ਉਹਨਾਂ ਵਿੱਚ ਸੋਚਣ ਦੀ, ਸਵਾਲ ਕਰਨ ਦੀ ਸ਼ਕਤੀ ਖਤਮ ਕਰ ਦਿਓ, ਵੀ ਤਾਂ ਕਿ ਉਹ ਬੁੱਝ ਦਿਮਾਗ ਤੁਹਾਡੇ ਲਈ ਸਿਰਫ ਕੰਮ ਕਰਨ, ਤੁਹਾਡੇ ਨੌਕਰ ਬਣ ਕੇ ਰਹਿ ਜਾਣ, ਕਲਰਕ ਬਣਨ।
ਉਹ ਸਵਾਲ ਨਾ ਕਰਨ। NEP 2020 ਕੀ ਕਹਿੰਦੀ, ਉਹ ਵੀ ਇਹੀ ਕਹਿੰਦੀ ਹੈ, ਹੈ ਨਾ? ਆਪਣੀ ਸਿੱਖਿਆ ਨੀਤੀ ਹੋਵੇ, ਆਪਣੇ ਸਿਲੇਬਸ ਹੋਣ ਜਿਸ ਤਰ੍ਹਾਂ ਉਹ ਬਦਲੇ ਜਾ ਰਹੇ ਨੇ, ਆਪਣੀ ਜਿਹੜੀਆਂ ਫੈਕਲਟੀ ਜਿਵੇਂ ਬਦਲੀ ਜਾ ਰਹੀ ਹੈ ਉਹ, ਤਾਂ ਪੂਰੇ ਢਾਂਚੇ ਵਿੱਚ ਇਹ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਹਿੰਦੀ ਹਿੰਦੂ ਹਿੰਦੁਸਤਾਨ ਦਾ ਜਿਹੜਾ ਇੱਕ ਪੂਰਾ ਪ੍ਰੋਜੈਕਟ ਹੈ ਉਹਨੂੰ ਪੂਰਾ ਕਰੀਏ। ਉਹਦੇ ਤਹਿਤ ਹੀ ਜਿਹੜੀ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੇ ਨੇ ਵੀ ਸੂਬਿਆਂ ਨੂੰ ਉਹਦੇ ਹੱਕ ਨਾ ਦੇਣਾ, ਪੰਜਾਬੀ ਭਾਸ਼ਾ ਨੂੰ ਜਿਹੜਾ ਖੋਰਾ ਲਾਉਂਦੇ ਆ ਇਹ ਹਿੰਦੀ ਥੋਪ ਕੇ ਤੇ ਇੰਗਲਿਸ਼ ਥੋਪ ਕੇ। ਪੰਜਾਬ ਦੇ ਪਾਣੀ ਵਾਲਾ ਜੋ ਮਸਲਾ ਹੈ, ਪੰਜਾਬ ਤੋਂ ਪਾਣੀ ਕਿੰਨੇ ਚਿਰ ਤੋਂ ਖੋਏ ਹੋਏ ਨੇ ਤੇ ਲਗਾਤਾਰ ਬਹਾਨੇ ਹੀ ਆ, ਲਗਾਤਾਰ ਸ਼ਰੇਆਮ ਹੀ। ਹੁਣ ਜਿਵੇਂ ਭਗਵੰਤ ਮਾਨ ਕੀ ਪੰਜਾਬ ਦੇ ਪਾਣੀ ਦੇ ਮਸਲੇ ਤੇ ਕੁਝ ਨਹੀਂ ਕਰ ਸਕਦਾ ਸੀਗਾ? ਪੰਜਾਬ ਸਰਕਾਰ ਕਿੱਥੇ ਸੀ ਉਦੋਂ? ਹੜ੍ਹਾਂ ਵੇਲੇ ਕਿੱਥੇ ਸੀ ਪੰਜਾਬ ਸਰਕਾਰ?
ਉਹ ਤਾਂ ਕਹਿੰਦੇ ਕਿ ਅਸੀਂ ਧਰਨੇ ਲਾਉਂਦੇ ਰਹੇ, ਕਹਿੰਦੇ ਉਹਨਾਂ ਨੇ ਧੱਕੇ ਨਾਲ ਹੀ ISF ਲਾਤੀ ਕਹਿੰਦੇ ਲਿਆ ਕੇ ਸੈਂਟਰ ਨੇ।
ਮਤਲਬ ਭਗਵੰਤ ਮਾਨ ਜੀ, ਮੈਨੂੰ ਲੱਗਦਾ ਵੀ ਭਗਵੰਤ ਮਾਨ ਵਰਗਾ ਗਪੌੜੀ ਨਹੀਂ ਹੈਗਾ ਇਸ ਵੇਲੇ ਕੋਈ। ਮਤਲਬ ਜਿੱਡੀਆਂ ਗੱਪਾਂ ਉਹ ਛੱਡ ਦਿੰਦਾ। ਕਿਹੜੇ ਧਰਨੇ ਲਾਏ ਨੇ ਇਹਨਾਂ ਨੇ ਪੰਜਾਬ ਦੇ ਪਾਣੀਆਂ ਲਈ? ਕਿਹੜੇ ਧਰਨੇ ਲੱਗੇ ਇੱਥੇ ਪੰਜਾਬ ਦੇ ਲਈ? ਮਤਲਬ ਕੀ ਪੰਜਾਬ ਸਰਕਾਰ ਕੋਲ ਇੰਨੀ ਪਾਵਰ ਨਹੀਂ ਹੈਗੀ ਵੀ ਸੈਂਟਰ ਨਾਲ ਕੋਈ ਟੱਕਰ ਲਵੇ? ਅਸਲ 'ਚ ਉਹ ਚਾਹੁੰਦੇ ਨਹੀਂ ਨਾ, ਅਸਲ ਵਿੱਚ ਸੈਂਟਰ ਤੇ ਮਤਲਬ ਉਹਦੇ ਵਿੱਚ ਮਤਲਬ ਉਹ ਚਲੋ ਇਹ ਸੰਘੀ ਨਹੀਂ ਹੈਗੇ, ਪਰ ਇਹ ਉਹਦੀ ਪੂਛ ਤਾਂ ਬਣੇ ਹੋਏ ਨੇ, ਡਰਦੇ ਤਾਂ ਹੈਗੇ ਨੇ ਉਹਨਾਂ ਤੋਂ। ਮਤਲਬ ਇਹ ਕਿ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਤੇ ਮਤਲਬ ਹੜ੍ਹਾਂ ਚਲੋ ਇੱਕ ਗੱਲ ਹੋ ਗਈ, ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈ, ਹੋਰ ਕਿੰਨੇ ਮਸਲੇ ਨੇ ਪੰਜਾਬ ਦੇ। ਚੰਡੀਗੜ੍ਹ ਦਾ ਮਸਲਾ ਹੋਵੇ, ਹੁਣ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜਿਹੜੀ ਜਗ੍ਹਾ ਦਿੱਤੀ ਵਿਧਾਨ ਸਭਾ ਬਣਾਉਣ ਲਈ, ਉਦੋਂ ਕਿਉਂ ਨਹੀਂ ਬੋਲੇ ਇਹ? ਚੰਡੀਗੜ੍ਹ ਪੁਆਧ ਦੇ 28 ਪਿੰਡ ਉਜਾੜ ਕੇ ਲੋਕਾਂ ਨੂੰ ਬੇਘਰ ਕਰਕੇ ਜਗ੍ਹਾ ਜਿੱਥੇ ਆਪਾਂ ਬੈਠੇ ਆ, ਇਹ ਪੁਆਧੀ ਪਿੰਡ ਹੈ ਇੱਕ, ਕਿਹੜਾ ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਕੁਛ ਮਾਜਰਾ ਕਰਕੇ ਸੀਗਾ ਇਹਦਾ ਨਾਮ। ਤੇ ਇੱਥੇ ਆਪਾਂ ਪੰਜਾਬ ਦੀ ਪੁਆਧ ਦੀ ਧਰਤੀ ਤੇ ਆਪਾਂ ਬੈਠੇ ਹਾਂ। ਹੁਣ ਇੱਥੋਂ ਦਾ ਜਿਹੜਾ ਹੁਣ ਹੱਕ ਹੈ ਤੁਸੀਂ ਹਰਿਆਣੇ ਨੂੰ ਦੇ ਰਹੇ ਹੋ, ਉਹਦੇ ਬਾਰੇ ਕਿਉਂ ਨਹੀਂ ਹੁੰਦੀ ਗੱਲ? ਮਤਲਬ ਲੋਕ ਇੱਥੇ ਹਰ ਸਾਲ 1 ਨਵੰਬਰ ਨੂੰ ਪੰਜਾਬ ਦਿਵਸ ਮਨਾਉਂਦੇ ਨੇ, ਹਰ ਸਾਲ ਇੱਥੇ ਰੈਲੀ ਨਿਕਲਦੀ ਹੈ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਦੋਂ ਭਗਵੰਤ ਮਾਨ ਕਿੱਥੇ ਹੁੰਦਾ? ਮਤਲਬ ਅਸੀਂ ਸਿੱਧਾ ਸਵਾਲ ਕਰਦੇ ਹਾਂ ਵੀ ਅਸੀਂ ਡਰਦੇ ਨਹੀਂ ਭਗਵੰਤ ਮਾਨ ਤੋਂ, ਕਿਸੇ ਵੀ ਲੀਡਰ ਤੋਂ ਸਵਾਲ ਕਰਨ ਨੂੰ, ਵੀ ਜੇ ਉਹਨਾਂ ਨੂੰ ਇੰਨਾ ਸਰੋਕਾਰ ਉਹਨਾਂ ਦਾ ਹੈਗਾ ਤਾਂ ਇੱਥੇ ਆ ਕੇ ਸਾਡੇ ਨਾਲ ਬੈਠਣ, ਨਹੀਂ ਤਾਂ ਅਸੀਂ ਜੋ ਸਾਡੀ ਧਾਰਨਾ ਉਹਨਾਂ ਬਾਰੇ ਹੈਗੀ ਹੈ, ਉਹ ਸਹੀ ਹੈ, ਉਹ ਸੱਚੀ ਹੈ, ਅਸੀਂ ਉਹੀ ਰਲ ਕੇ ਮੰਨ ਕੇ ਚੱਲਾਂਗੇ।
ਮਾਲਵਿੰਦਰ ਕੰਗ ਹੁਣ ਆਏ ਨੇ, ਸੈਨੇਟ ਦੇ ਮੈਂਬਰ ਵੀ ਰਹੇ ਨੇ, ਪ੍ਰਧਾਨ ਵੀ ਰਹੇ ਨੇ, ਵਿਦਿਆਰਥੀ ਵੀ ਰਹੇ ਨੇ ਇੱਥੇ ਯੂਨੀਵਰਸਿਟੀ ਦੇ ਵਿੱਚ। ਕੀ ਲੱਗਦਾ ਕਿ ਵੀ ਤੁਹਾਨੂੰ ਇਹਨਾਂ ਤੋਂ ਉਮੀਦ ਹੈ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੁੱਕਣਗੇ ਜਾਂ ਇੱਥੇ ਸੈਸ਼ਨ ਲਈ ਕਹਿਣਗੇ ਕਿ ਵਿਧਾਨ ਸਭਾ ਦੇ ਵਿੱਚ ਸੈਸ਼ਨ ਸੱਦੋ ਕਿ ਵੀ ਆਹ ਨੋਟੀਫਿਕੇਸ਼ਨ ਰੱਦ ਕਰੀਏ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਇਕੱਲੀ ਪਾਰਲੀਮੈਂਟ 'ਚ ਮਸਲਾ ਹੱਲ ਹੋ ਹੀ ਨਹੀਂ ਸਕਦਾ। ਹੁਣ ਆਪਾਂ ਕਹੀਏ ਵੀ ਇਹ ਜਿਹੜਾ ਮਤਲਬ ਮਾਲਵਿੰਦਰ ਕੰਗ ਇੱਕ ਇੰਡੀਵਿਜੂਅਲ ਹੈ, ਪਰ ਉਹ ਸਰਕਾਰ ਨਹੀਂ ਹੈ, ਹੈ ਨਾ? ਅਸੀਂ ਇਹ ਕਹਿੰਦੇ ਹਾਂ ਵੀ ਮਾਲਵਿੰਦਰ ਕੰਗ ਠੀਕ ਹੈ, ਜੇ ਸਰਕਾਰ ਵਿੱਚ ਜੇ ਕੋਈ ਵਿਧਾਨ ਸਭਾ ਵਿੱਚ ਕੋਈ ਮਤਾ ਪਾਸ ਕਰਨ ਦੀ ਗੱਲ ਚਲਾਉਂਦੇ ਨੇ ਤਾਂ ਉਹ welcome ਕਰਦੇ ਹਾਂ ਅਸੀਂ, ਪਰ ਇਹ ਇੱਥੇ ਤੱਕ ਸੀਮਿਤ ਨਹੀਂ ਹੈਗੀ, ਆਪਾਂ ਇੰਡੀਵਿਜੂਅਲ ਤੱਕ ਸੀਮਿਤ ਨਹੀਂ ਕਰ ਸਕਦੇ ਕਿ ਪੂਰੀ ਧਿਰ ਸਾਡੇ ਨਾਲ ਆ ਕੇ ਖੜ੍ਹ ਰਹੀ ਹੈ ਜਾਂ ਫਿਰ ਇੱਕ ਫੋਟੋ ਆਪ ਹੈ। ਇਹ ਸਾਨੂੰ ਕੱਲ੍ਹ ਤੱਕ ਪਰਸੋਂ ਤੱਕ ਪਤਾ ਲੱਗ ਜੂਗਾ।
ਆਇਆ ਹੁਣ ਤੱਕ 3 ਮਹੀਨਿਆਂ 'ਚ ਕੋਈ ਤੁਹਾਡੇ ਕੋਲ 3-4 ਮਹੀਨੇ
ਕੋਈ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਹੁਣ ਜਦੋਂ ਇਹ ਮਸਲਾ, ਜਦੋਂ ਸੈਨੇਟ ਐਫੀਡੇਵਿਟ ਦਾ ਮਸਲਾ ਚੱਲ ਰਿਹਾ ਸੀਗਾ, ਇੱਥੇ ਕੋਈ ਲੀਡਰ ਨਹੀਂ ਆਇਆ, ਕਿਸੇ ਨੇ ਕੋਈ ਖਬਰਸਾਰ ਨਹੀਂ ਪੁੱਛੀ, ਕਿਸੇ ਨੇ, ਕਿਸੇ ਨੂੰ ਪਤਾ ਵੀ ਨਹੀਂ ਹੁਣ ਐਫੀਡੇਵਿਟ ਦਾ ਮਸਲਾ ਚੱਲ ਰਿਹਾ। ਇਹ ਸਾਡੇ ਸੰਘ ਘੋਟ ਰਹੇ ਨੇ, ਕਿਸੇ ਨੂੰ ਨਹੀਂ ਪਤਾ ਇਹ ਗੱਲ, ਕੋਈ ਪੁੱਛਣ ਵੀ ਨਹੀਂ ਆਇਆ ਇੱਥੇ।
ਨਹੀਂ, ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋਏ ਵੀ ਕਿਸੇ ਦੇ ਧਿਆਨ 'ਚ ਨਹੀਂ।
ਹੁਣ ਇਹ ਇਸ ਕਰਕੇ ਆਏ ਨੇ ਕਿਉਂਕਿ ਸੈਨੇਟ ਦਾ ਮਸਲਾ ਸਾਰੇ ਪੰਜਾਬ ਦਾ ਮਸਲਾ ਹੈ ਤੇ ਸੈਨੇਟ ਦੇ ਮਸਲੇ ਨੂੰ ਪਤਾ ਹੈ ਵੀ ਪੰਜਾਬ ਦੀਆਂ ਜਥੇਬੰਦੀਆਂ, ਪੰਜਾਬ ਦੇ ਲੋਕ ਚੇਤੰਨ ਨੇ ਇਸ ਮਸਲੇ ਨੂੰ ਲੈ ਕੇ। 2022 ਦੇ ਵਿੱਚ ਅਸੀਂ ਅਮਿਤ ਸ਼ਾਹ ਦਾ ਬਿਆਨ ਸੀਗਾ ਵੀ ਅਸੀਂ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ। ਹੁਣ ਉਹ ਵਾਪਸ ਕਿਵੇਂ ਹੋਇਆ? 1200 ਵਿਦਿਆਰਥੀ ਨੇ ਮੋਹਾਲੀ ਤੋਂ ਚੰਡੀਗੜ੍ਹ ਤੱਕ ਮਾਰਚ ਕੀਤਾ ਸੀਗਾ, ਬਹੁਤ ਬਰਬਰ ਲਾਠੀਚਾਰਜ ਹੋਇਆ, ਪਰ ਅਸੀਂ ਵਾਪਸ ਕਰਾਇਆ ਉਹ। ਹੁਣ ਉਹ ਸੰਘਰਸ਼ਾਂ ਤੋਂ ਬਿਨਾਂ ਨਹੀਂ ਹੋ ਸਕਦਾ ਤੇ ਇਹ ਡਰਦੇ ਨੇ। ਅਸਲ ਗੱਲ ਇਹ ਹੈ ਵੀ ਸਰਕਾਰ ਸੰਘਰਸ਼ਾਂ ਤੋਂ ਡਰਦੀ ਹੁੰਦੀ ਹੈ, ਲੋਕਾਂ ਦੇ ਗੁੱਸੇ ਤੋਂ ਡਰਦੀ ਹੁੰਦੀ ਹੈ, ਕਿਉਂਕਿ ਜੇ ਅਸੀਂ ਅੱਜ ਪੰਜਾਬ ਯੂਨੀਵਰਸਿਟੀ ਲੜ ਲਾਂਗੇ, ਕੱਲ੍ਹ ਅਸੀਂ ਪਾਣੀ ਲਈ ਵੀ ਲੜ ਲਾਂਗੇ, ਪਰਸੋਂ ਅਸੀਂ ਚੰਡੀਗੜ੍ਹ ਲਈ ਵੀ ਲੜ ਲਾਂਗੇ। ਤਾਂ ਇਹਨਾਂ ਨੂੰ ਡਰ ਹੈ ਵੀ ਅਸੀਂ ਵੀ ਤਾਂ ਐਕਸਪੋਜ਼ ਹੋਵਾਂਗੇ, ਵੀ ਅਸੀਂ ਲੋਕਾਂ ਨਾਲ ਨਹੀਂ ਖੜਦੇ, ਅਸੀਂ ਤਾਂ ਸਰਕਾਰ ਦੀ ਪੂਛ ਹਾਂ। ਇਸ ਕਰਕੇ ਇਹ ਚਾਹੁੰਦੇ ਨੇ ਵੀ ਸਾਡੀ ਇਮੇਜ ਹੈ ਜਿਹੜੀ ਲੋਕਾਂ ਵਿੱਚ ਇੱਕ ਤਸਵੀਰ ਹੈ, ਉਹ ਬਣੀ ਰਹੇ, ਵੀ ਅਸੀਂ ਫੋਟੋਆਂ ਫੋਟੋਆਂ ਮਾੜੀ ਜਿਹੀਆਂ ਖਿਚਾ ਕੇ ਅਸੀਂ ਖਾਨਾ ਪੂਰਤੀ ਕਰ ਲਈਏ। ਮਤਲਬ ਅਸੀਂ ਕਹਿੰਦੇ ਵੀ ਤੁਸੀਂ ਵੱਧ ਤੋਂ ਵੱਧ ਸਮਰਥਨ ਕਰਨ ਆਓ, ਪਰ ਸਮਰਥਨ ਦੇ ਨਾਲ ਤੁਸੀਂ ਕੁਝ ਸਾਡੇ ਨਾਲ ਵੀ ਸੜਕਾਂ 'ਤੇ ਆਓ, ਤੁਸੀਂ ਵੀ ਆਪਣਾ ਧਰਨਾ ਦੇ ਸਕਦੇ ਹੋ। ਸਰਕਾਰ ਇਕੱਲੇ ਸਟੇਟਮੈਂਟ ਨਾਲ ਨਹੀਂ ਸਾਰ ਸਕਦੀ। ਅਸੀਂ ਕੋਈ ਸੰਤੁਸ਼ਟ ਨਹੀਂ ਹੈਗੇ, ਸਹਿਮਤ ਨਹੀਂ ਹੈਗੇ ਵੀ ਭਗਵੰਤ ਮਾਨ ਨੇ ਸਟੇਟਮੈਂਟ ਦੇ ਕੇ ਸਾਰਤਾ ਕੰਮ। ਜਿਹੜੀ ਸਰਕਾਰ ਹੈ ਉਹ ਮਤਾ ਪਾਸ ਕਰਕੇ ਪ੍ਰੈਜ਼ੀਡੈਂਟ ਨੂੰ ਦੇਵੇ, ਜੋ ਵੀ ਵੱਧ ਤੋਂ ਵੱਧ ਸਰਕਾਰ ਕਰ ਸਕਦੀ ਹੈ। ਵੀ ਸਰਕਾਰ ਕੀ ਮੁੱਖ ਮੰਤਰੀ ਧਰਨੇ 'ਤੇ ਨਹੀਂ ਬੈਠ ਸਕਦਾ? ਕੀ ਉਹਨੂੰ ਪੰਜਾਬ ਨਾਲ, ਮਤਲਬ ਇਹ ਸਵਾਲ ਹੈ, ਕੀ ਮੁੱਖ ਮੰਤਰੀ ਨੂੰ ਪੰਜਾਬ ਨਾਲ ਇੰਨਾ ਸਰੋਕਾਰ ਨਹੀਂ ਹੈਗਾ ਵੀ ਉਹ ਧਰਨੇ 'ਤੇ ਬਹਿ ਜੇ? 1881 'ਚ ਬਣੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾ ਰਹੀ ਹੈ, ਕੀ ਉਹਨੂੰ ਇੰਨਾ ਸਰੋਕਾਰ ਨਹੀਂ ਹੈਗਾ? ਇਹ ਉਹਦੇ ਲਈ ਸਵਾਲ ਹੈ ਵੀ ਉਹ ਜਵਾਬ ਜ਼ਰੂਰ ਦੇਣ ਇਹਦਾ।
ਅੱਛਾ, ਜਿਹੜਾ ਐਫੀਡੇਵਿਟ ਦੀ ਗੱਲ ਹੋ ਰਹੀ ਹੈ, ਕੀ ਲੱਗਦਾ ਕਿ ਵੀ ਤੁਹਾਡੀਆਂ ਕੋਈ ਇਹੋ ਜਿਹੀਆਂ ਨਜਾਇਜ਼ ਮੰਗਾਂ ਨੇ ਵੀ ਵੀਸੀ ਨੂੰ ਜਾਂ ਪ੍ਰਸ਼ਾਸਨ ਨੂੰ ਇੰਨਾ ਡਰ ਪੈ ਗਿਆ ਕਿ ਵੀ ਇਸ ਤਰੀਕੇ ਦੇ ਨਾਲ ਇਹ ਧਰਨੇ ਨਾ ਲਾਉਣ, ਇਹ ਨਜਾਇਜ਼ ਮੰਗਾਂ ਹੁੰਦੀਆਂ ਇਹਨਾਂ ਦੀਆਂ?
हमें तो लगता है कि जब यहाँ पे सेनेट का धरना भी हुआ था, तब यहाँ पे बहुत बच्चे मोबिलाइज हुए। कम से कम 100 दिन तक इन्होंने प्रोटेस्ट करा था यहाँ पे। जब बच्चे बोलते हैं और अपने सही मुद्दों पे बोलते हैं, चाहे वो फीस हाइक का मुद्दा हो, जैसे कि 2017 में हुआ था यहाँ पे फीस हाइक का मुद्दा, तो लोग इतने जो स्टूडेंट्स थे वो कम्प्लीटली स्टूडेंट्स ड्रिवन प्रोटेस्ट हुआ था। उसके अलावा जब मैसेज के रेट्स थे, इवन जब कनुप्रिया के द्वारा भी यहाँ पे जो president, former president of this university थी, उन्होंने भी यहाँ पे लड़कियों के साथ किया था, गर्ल्स की 24/7 जो भी डिमांड्स थी उन लोगों की यूनिवर्सिटी में घूमने के लिए, उस चीज़ के लिए भी उन लोगों को सपोर्ट मिला था स्टूडेंट्स का। तब वहाँ पे बच्चे बढ़ चल कर डिस्कशंस में हो चाहे डिबेट्स में हो पार्टिसिपेट किया करते थे, तो उनकी क्रिटिकल थिंकिंग उस समय डेवलप हो रही थी। आफ्टर the Covid phase जो 2 साल का गैप पड़ा, उस वजह से यहाँ की पॉलिटिक्स के और देश भर की जो स्टूडेंट पॉलिटिक्स थी उसमें काफ़ी धक्का पड़ा है, क्योंकि बच्चे बोलने से ही अब डरते हैं। उनको लगता है कि वो कुछ भी बोल देंगे तो उनको एंटी नेशनलिस्ट बोल दिया जाएगा। अगर उनकी जायज़ मांग भी है, जैसे फ़ी हाइक होगी, तो ये हमारे लिए तो जायज़ मांग है, अब शायद यूनिवर्सिटी के लिए और उसकी अथॉरिटी के लिए जायज़ मांग ना हो, क्योंकि उनकी तो सैलरीज बढ़ रही है। यहाँ पे बच्चे की डेथ हो जाती है, फेस्ट के अंदर होती है, सिक्योरिटी लैप्स होता है, सारा का सारा किस पे डाल दिया जाता है उसका बोझ कि स्टूडेंट्स ने जो ऑर्गेनाइज करवाया था फेस्ट वो उसकी गलती है। जो यहाँ पे सिक्योरिटी लैप्स हुआ है सिक्योरिटी की गलती नहीं है। यहाँ पे कोई गन ले आता है, आउटसाइडर्स आ जाते हैं, वो बच्चों की गलती है। अब आप बताइए कि जब यहाँ पे कोई आउटसाइडर आता है बाहर से, तो हम अपनी क्लासेस छोड़कर जो पढ़ने के लिए बैठे हैं वहाँ पे, वो अपनी क्लासेस छोड़कर, पेन किताबें छोड़कर वहाँ पे सिक्योरिटी गार्ड के साथ खड़े हो जाए और देखिए कि कौन अंदर आ रहा है कौन नहीं आ रहा है। अब आईडी कार्ड चेक करने की ड्यूटी भी हम लोगों की होनी चाहिए, या तो हम यहाँ पे पढ़ सकते हैं या तो फिर हम इन चीज़ों का विरोध कर सकते हैं। अब यहाँ पे हम कितने टाइम से, 3 महीने से लगे हुए थे, हमने हर एक तरीका भी अपनाया, तो वीसी मैम को लग रहा था कि चलो ये तो बाकी बच्चों की तरह ही है, सेनेट के धरने को भी इन्होंने ऐसे ही खत्म करा था, इनको लगा एफिडेविट का मुद्दा भी ऐसे ही खत्म होगा, लेकिन हम एफिडेविट के लिए लड़ते रहे। आज हमारे को लोगों को लगता है कि हम सड़कों पर सीधा आके बैठ गए हैं, हम पब्लिसिटी स्टंट कर रहे हैं। मैम हम इतने टाइम से लगे हुए हैं। जब आपके पास काउंसिल मेंबर आए, आपके पास इतनी बार रेजोल्यूशन दिया गया, ऑल पार्टी मेंबर्स ने भी रेजोल्यूशन दिया, हमने कम से कम 200-300 बच्चों की पिटीशन साइन करवाई। उससे पहले हमने 2 बार प्रोटेस्ट करवाए, हमने वीसी ऑफिस तक मार्च तक करवाया, तब आपको लग रहा था कि ये कोई मुद्दा नहीं है। आज जब तक सेनेट खत्म नहीं हुई थी तब तक सबको लग रहा था कि ये कोई मुद्दा नहीं है। आज भी लोगों को लगता है एफिडेविट कोई मुद्दा नहीं है। जब हमसे अभिव्यक्ति की आज़ादी ही ले ली जाएगी तो आप कैसे बात करोगे कि सेनेट भी नहीं है?
ਉਹ ਤਾਂ ਹੁਣੇ ਕੰਗ ਸਾਹਿਬ ਨੇ ਕਿਹਾ ਕਿ ਵੀ ਤੁਸੀਂ ਇਕੱਠੇ ਹੋਵੋ, ਵੀ ਐਫੀਡੇਵਿਟ ਵਾਲਾ ਤਾਂ ਬਾਅਦ ਚ ਆਊਗਾ, ਪਹਿਲਾਂ ਸੈਨੇਟ ਵਾਲੀ ਗੱਲ ਆਊਗੀ।
आप
ਕਹਿੰਦੇ
जो एफिडेविट का था मुद्दा, हम लोग सेनेट के तो बिल्कुल ही इस चीज़ के तो बिल्कुल ही खिलाफ थे कि सेनेट क्यों नहीं है। उस पर तो पहले भी यहाँ पे प्रोटेस्ट हुआ था और अभी भी हमारा यही मुद्दा था। हम यही बोलते थे कि एफिडेविट तो आया ही इसीलिए कि सेनेट नहीं है यहाँ पे, क्योंकि इसकी लीगैलिटी पे सबसे बड़ा क्वेश्चन तो यही है कि सेनेट के बिना परमिशन के ये एफिडेविट आ कैसे सकता है, क्योंकि जो सेनेट होती है वो सुपरिटेंडेंट बॉडी होती है। इसके कोई भी डिसीजन हो, चाहे वो फीस स्ट्रक्चर के डिसीजन हो या बच्चों से रिलेटेड हो, चाहे इन लोगों की सैलरी के डिसीजन हो, वो भी सेनेट ही लेती थी। बट सिर्फ सेनेट ही नहीं है, क्योंकि सेनेट के थ्रू पास होगा, फिर वो पार्लियामेंट में जाएगा, फिर वहाँ से जब पास होगा तो यहाँ पे वो हैंडबुक में आता था। बिना उस प्रोसीजर के आपने एक अपना तुगलकी फरमान जारी कर दिया है जिसमें आपने कोई ऑर्डिनेंस के नाम पे ये एफिडेविट लिया है। अब आप अगर ये साइन करवा देते हर एक बच्चे से तो वो कभी ना धरने पे बैठ पाते और सेनेट का धरना तो उन्होंने कभी होने ही नहीं देना था।
ਕੋਈ ਹੋਏ ਸਾਈਨ ਹੁਣ ਤੱਕ ਕਿੰਨੇ ਕੁ ਬੱਚਿਆਂ ਨੇ ਕੀਤੇ ਨੇ? ਕਈ ਕਹਿੰਦੇ ਹੱਕ 'ਚ ਵੀ ਨੇ, ਜਿਹੜੇ ਚਾਹੁੰਦੇ ਨੇ ਕਿ ਵੀ ਸੈਂਟਰ ਵੱਲੋਂ ਪੈਸਾ ਆਵੇ, ਵੀ ਸੈਂਟਰ ਵਾਹਵਾ ਪੈਸੇ ਭੇਜ ਸਕਦਾ, ਪੰਜਾਬ ਸਰਕਾਰ ਤੇ ਬਹੁਤ ਘੱਟ ਫੰਡ ਕੱਢਦੀ ਹੈ ਕਹਿੰਦੇ, ਇਸ ਤਰੀਕੇ ਦੇ ਵੀ ਕਈ ਸੋਚ ਰੱਖੀ ਬੈਠੇ ਆ।
देखिए, अब जो बच्चों ने साइन किए हैं, जितने भी साइन हुए हैं, चाहे वो 4-5 हज़ार भी हुए हैं, 16,000 यहाँ पे बच्चे हैं, ठीक है, इस यूनिवर्सिटी में 16,000 बच्चे हैं। हम जिस भी क्लास में गए, हमने एक एक बच्चे से बात करी है, वहाँ पे हमने जाकर 3 महीनों में बच्चों को ही मोबिलाइज करा है। तो उनका ये मानना है कि ये जो एफिडेविट है, इतना सबको पता है बेसिकली कि ये हमारे अभिव्यक्ति की आज़ादी को छीन रहा है और ये गलत है बिल्कुल। लेकिन उनको क्यों साइन करना पड़ा? क्योंकि उनको ये धमकी दी गई कि अगर वो साइन नहीं करेंगे तो उनकी एडमिशन ही कैंसिल कर दी जाएगी, उनको एग्जाम में नहीं बैठने दिया जाएगा। यहाँ पे जितने भी बच्चे आए हैं, अगेन वो मेरिटोरियस है, उनका कोई भी क्रिमिनल बैकग्राउंड नहीं है। फिर भी ये बोला गया कि ये लोग क्रिमिनल माइंडसेट के बच्चे हैं, इसीलिए इनसे एफिडेविट लिए जा रहे हैं। तो ये तो हम लोगों को नहीं लगता कि किसी तरह से भी जायज़ मांग थी। हम बच्चे भी ये चाहते हैं कि क्या बोलते हैं ये गलत है, बट अगेन वो उस डर की वजह से बोल ही नहीं पा रहे हैं, क्योंकि अब जो नया बच्चा आता है वो इस माहौल में आता है कि वो ये सोच कर आता है कि हमें अपने पढ़ना ही है, प्रोटेस्ट में नहीं बैठना, ये पॉलिटिकल पार्टी के मुद्दे होते हैं। लेकिन अब उनको ये समझने की ज़रूरत है कि फ़ी हाइक होगी तो उसका पूरा सीधा असर सब बच्चों पे ही पड़ेगा, क्योंकि वो एजुकेशन, राइट टू एजुकेशन उनसे छीन लिया जाएगा। यहाँ पे हर एक तबके के बच्चे आते हैं, हर एक जगह के, हर एक वर्ग के बच्चे आते हैं, उन लोगों को भी यहाँ पे पढ़ाई का अधिकार नहीं मिलेगा। इसीलिए किसी एक पॉलिटिकल पार्टी, एक पिटिशनर या फिर एक स्टूडेंट का ये मुद्दा नहीं है, सबका मुद्दा है।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਇੱਥੇ ਜਿਵੇਂ ਸਾਰੇ ਬੈਠੇ ਹੋਏ ਨੇ ਸਟੂਡੈਂਟ, ਤਾਂ ਇਹਨਾਂ ਦਾ ਇੱਕ ਹੀ ਹੈ ਕਿ ਸਭ ਤੋਂ ਪਹਿਲਾਂ ਜੋ ਇਹ ਪ੍ਰੋਟੈਸਟ ਚੱਲ ਰਿਹਾ ਸੀਗਾ ਐਫੀਡੇਵਿਟ ਨੂੰ ਲੈ ਕੇ ਤਕਰੀਬਨ 3 ਮਹੀਨਿਆਂ ਤੋਂ, ਕਹਿੰਦੇ ਇਸ ਵੱਲ ਪਹਿਲਾਂ ਕਿਸੇ ਦਾ ਧਿਆਨ ਨਹੀਂ ਗਿਆ। ਹੁਣ ਸੈਨੇਟ ਦੀ ਜਦੋਂ ਗੱਲ ਚੱਲ ਰਹੀ ਸੀਗੀ, ਪਹਿਲਾਂ ਵੀ ਸੈਨੇਟ ਦਾ ਚੱਲ ਰਿਹਾ ਸੀਗਾ ਪ੍ਰੋਟੈਸਟ, ਕਿਸੇ ਤਰੀਕੇ ਦੇ ਨਾਲ ਅੱਗੇ ਪਿੱਛੇ ਕਰ ਦਿੱਤਾ ਗਿਆ।
ਤਾਂ ਹੁਣ ਜਦੋਂ ਇਹ ਮੁੱਦਾ ਭਖਿਆ ਤਾਂ ਪੋਲੀਟੀਕਲ ਪਾਰਟੀਆਂ ਨੇ ਸ਼ੁਰੂ ਹੋ ਗਈਆਂ, ਤਾਂ ਹੁਣ ਇਹਨਾਂ ਦੀ ਉਮੀਦ ਇਹੀ ਹੈ ਕਿ ਵੀ ਜਿੰਨੇ ਲੋਕ ਆਉਣ ਪਰ ਸਾਡੇ ਨਾਲ ਖੜਨ, ਕਿਉਂਕਿ ਯੂਨੀਵਰਸਿਟੀ ਸਾਡੀ ਹੈ। ਸੈਨੇਟ ਦੀਆਂ ਚੋਣਾਂ ਵੀ ਜਿਸ ਤਰੀਕੇ ਨਾਲ ਉਹਨੇ ਉਹਨਾਂ ਦੇ ਵਿੱਚ ਕੌਣ ਹੈ, ਇਹਨਾਂ ਨੇ ਕਿਹਾ ਕਿ ਸੰਘ ਦੇ ਜਿਹੜੇ ਬੰਦੇ ਜ਼ਿਆਦਾ ਆ ਰਹੇ ਨੇ ਉਹ ਨਾ ਆਉਣ। ਤੇ ਦੂਜੇ ਪਾਸੇ ਇਹਨਾਂ ਨੇ ਕਿਹਾ ਕਿ ਵੀ ਜੋ ਐਫੀਡੇਵਿਟ ਦੀ ਗੱਲ ਹੈ, ਜੋ ਸਾਡੀ ਅਧਿਕਾਰ ਹੈ, ਜੋ ਇੱਕ ਸਾਨੂੰ ਮੁੱਢ ਤੋਂ ਅਧਿਕਾਰ ਮਿਲਿਆ, ਉਹ ਰੱਦ ਨਾ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਹੋਏਗਾ। ਮਾਲਵਿੰਦਰ ਸਿੰਘ ਕੰਗ ਜਿਹੜਾ ਬਿਆਨ ਦੇ ਰਹੇ ਸੀਗੇ ਕਿ ਵੀ ਅਸੀਂ ਨਾਲ ਖੜੇ ਹੋਏ ਹਾਂ ਬੱਚਿਆਂ ਦੇ, ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਧੱਕਾ ਹੋ ਰਿਹਾ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ।